ਚੌਦਾਂ ਤਰੀਕ ਨੂੰ ਜਿਹੜੇ ਨਤੀਜੇ ਆਉਣੇ ਆ ਜੀ, ਕਿਵੇਂ ਦੇਖਦੇ ਹੋ, ਕੀ ਨਤੀਜੇ ਆ ਸਕਦੇ?
ਸ਼ਹੀਦਾਂ ਦਾ ਪਹਿਰਾ ਲੱਗੂਗਾ, ਅਕਾਲ ਪੁਰਖ ਕਿਰਪਾ ਕਰੂਗਾ। ਜਦੋਂ ਭਾਈ Amritpal Singh ਖਾਲਸਾ ਇੱਥੋਂ ਇਲੈਕਸ਼ਨ ਲੜ ਰਹੇ ਸੀ ਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ ਫਰੀਦਕੋਟ ਤੋਂ, ਜਿਹੜਾ ਚੋਣ ਸਰਵਾ ਸੀਗਾ, ਚਾਹੇ ਲਾਸਟ ਤੱਕ, ਲਾਸਟ ਵਾਲੇ ਦਿਨ ਤੱਕ ਉਹ ਤਾਂ ਵਿਖਾ ਹੀ ਨਹੀਂ ਰਹੇ ਸੀ ਦੋ ਬੰਦੇ ਜਿੱਤ ਜਾਣਗੇ, ਐਂਡੀ ਆਪਣਾ ਆਜ਼ਾਦ ਉਮੀਦਵਾਰ ਵੀ ਜਿੱਤਣਗੇ, ਨਹੀਂ ਦਿਖਾ ਰਹੇ ਸੀ। ਇਹ ਵੀ ਭਾਈ ਸਾਹਿਬ ਵੀ ਸਭ ਤੋਂ ਵੱਧ ਵੋਟਾਂ ਤੇ ਜਿੱਤੇ, ਭਾਈ ਸਰਬਜੀਤ ਸਿੰਘ ਜੀ ਖਾਲਸਾ ਵੀ ਪਝੱਤਰ ਹਜ਼ਾਰ ਪਲੱਸ ਵੋਟ ਤੇ ਜਿੱਤੇ। ਤੇ ਅੱਜ ਵੀ ਇੱਥੇ ਜਿਹੜਾ ਰਿਜ਼ਲਟ ਆਉਣਾ ਉਹ ਹੈਰਾਨੀਜਨਕ ਹੋਊਗਾ। ਬਹੁਤ ਵੱਡੀ ਗਿਣਤੀ 'ਚ ਲੋਕ ਇੱਥੇ ਸਹਿਯੋਗ ਦੇਣਗੇ। ਲੋਕ ਡਰ ਭੈ ਜ਼ਰੂਰ ਮੰਨ ਰਹੇ ਕਿਉਂਕਿ ਸਰਕਾਰ ਦਾ ਦਬਾਅ, ਪ੍ਰਸ਼ਾਸਨ ਦਾ, ਹਰ ਤਰ੍ਹਾਂ ਦੇ ਹੱਥ ਕੰਡੇ ਵਰਤ ਰਹੇ ਆ, ਕਿਸੇ ਦੇ ਘਰ ਐਸਐਚਓ ਨੂੰ, ਕਿਸੇ ਦੇ ਘਰ ਡੀਐਸਪੀ ਨੂੰ ਭੇਜ ਕੇ ਜਿਹੜਾ ਬੰਦਾ ਤੁਰਨ ਦੀ ਕੋਸ਼ਿਸ਼ ਕਰਦਾ। ਪਰ ਇੱਥੋਂ ਦਾ ਇਹ ਪੰਥਕ ਹਲਕਾ ਉੱਨੀ ਸੌ ਉਨਾਨਵੇਂ ਦੇ ਵਿੱਚ ਸਿਮਰਨਜੀਤ ਸਿੰਘ ਜੀ ਮਾਨ ਜੇਲ੍ਹ 'ਚ ਬੈਠੇ ਸੀ, ਤਾਂ ਉਹਨਾਂ ਨੂੰ ਜੇਲ੍ਹ 'ਚ ਬੈਠਾ ਜਿਤਾਇਆ ਸੀ। ਤੇ ਆ ਪਿੱਛੇ ਪਿਛਲੇ ਇਲੈਕਸ਼ਨ ਦੋ ਹਜ਼ਾਰ ਚੌਵੀ 'ਚ ਭਾਈ Amritpal Singh ਜੇਲ੍ਹ 'ਚ ਬੈਠੇ, ਉਹਨਾਂ ਨੂੰ ਜਿਤਾਇਆ। ਇਹ ਲੋਕ ਪੰਥ ਨੂੰ ਪਿਆਰ ਕਰਨ ਵਾਲੇ ਆ, ਚਾਹੇ ਪੁਰਾਤਨ ਸਮਾਂ ਸੀ ਚਾਹੇ ਵਰਤਮਾਨ ਸਮਾਂ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਜਿਹੜਾ ਸੰਘਰਸ਼ ਲੜਿਆ, ਪੰਜਾਬ ਦੇ ਵੱਧ ਅਧਿਕਾਰਾਂ ਦੀ ਲੜਾਈ ਲੜੀ, ਜਿਹੜਾ ਪੰਥਕ ਮੋਰਚਾ ਲਾਇਆ, ਉਹਦੇ ਵਿੱਚ ਵੀ ਇੱਥੋਂ ਦੇ ਲੋਕਾਂ ਨੇ ਜਿੱਥੇ ਗ੍ਰਿਫਤਾਰੀਆਂ ਦਿੱਤੀਆਂ, ਉਸ ਤੋਂ ਬਾਅਦ ਜਿਹੜੀ ਖਾੜਕੂ ਮੂਵਮੈਂਟ ਹੋਈ ਸੀ ਉਹਦੇ ਵਿੱਚ ਵੀ ਲੋਕ ਜਿਹੜੇ ਨੌਜਵਾਨ ਵੱਡੀ ਗਿਣਤੀ 'ਚ ਨਿਕਲੇ। ਪੰਦਰਾਂ ਸਾਲ ਇੱਥੇ ਬਰਾਤਾਂ ਨਹੀਂ ਚੜੀਆਂ। ਉਹ ਸੂਬਾ ਸਰਹੰਦ ਜਿਹਨੂੰ ਸੰਦੀਪ ਸਿੰਘ ਸਣੀ ਨੇ ਗੱਡੀ ਚੜਾਇਆ, ਉਹ ਸੂਬਾ ਸਰਹੰਦ ਉਹਨੇ ਇੱਥੇ ਰਿਹਾ ਆਪਣਾ ਝਬਾਲ ਦੇ ਵਿੱਚ, ਜਿੱਥੇ ਉਹਦੇ ਬੀਬੀਆਂ ਭੈਣਾਂ ਨੂੰ ਭਰਾਵਾਂ ਦੇ ਸਾਹਮਣੇ ਬੇਪੱਤ ਕੀਤਾ। ਉਹ ਸਭ ਦਾ ਬਦਲਾ ਅੱਜ ਲੈਣ ਦਾ ਮੌਕਾ ਮਝੇਲਾਂ ਕੋਲ। ਇਹ ਮਾਤਾ ਭਾਗ ਕੌਰ ਦੀ ਧਰਤੀ ਆ, ਜਿੱਥੋਂ ਮਾਈ ਮਹਾ ਸਿੰਘ ਮਾਤਾ ਭਾਗ ਕੌਰ ਖੁਦਰਾਣੇ ਦੀ ਢਾਬ ਤੇ ਜਾ ਕੇ ਕਲਗੀਧਰ ਪਾਤਸ਼ਾਹ ਦਾ ਸਾਥ ਦਿੱਤਾ ਸੀ। ਇਹ ਮਾਝੇ ਦੇ ਲੋਕ ਆ, ਇਹ ਅਣਖੀ ਅਤੇ ਗੈਰਤ ਵਾਲੇ ਲੋਕ ਆ। ਇਹ ਆਉਣ ਵਾਲੀ ਗਿਆਰਾਂ ਤਰੀਕ ਨੂੰ ਬਾਲਟੀ ਤੇ ਮੋਹਰਾਂ ਲਾ ਕੇ ਦਿੱਲੀ ਤੋਂ ਚੱਲਣ ਵਾਲੀਆਂ ਜਿਹੜੀਆਂ ਪਾਰਟੀਆਂ, ਇਹਨਾਂ ਨੂੰ ਜਵਾਬ ਦੇਣਗੇ। ਜਿਹੜਾ ਇਹ ਅੱਜ ਦੀ ਲੜਾਈ ਵੀ ਆ ਦਿੱਲੀ ਤੇ ਨਾਲ ਦਿੱਲੀ ਵਰਸਸ ਪੰਜਾਬ ਆ, ਦਿੱਲੀ ਅਤੇ ਪੰਜਾਬ ਦੀ ਲੜਾਈ ਆ। ਇਹ ਮਾਝੇ ਦੇ ਲੋਕ ਆ, ਮਝੇਲ ਆ, ਇਹ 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 ਹਮੇਸ਼ਾ ਹੀ ਪੰਜਾਬ ਨਾਲ ਖੜੇ ਆ, ਇਹ ਪੰਜਾਬ ਨਾਲ ਖੜਨਗੇ, ਪੰਥ ਨਾਲ ਖੜਨਗੇ।
ਇਹੀ ਗੱਲ ਵਿਰੋਧੀ ਧਿਰ ਕਹਿ ਰਹੀ ਹੈ ਕਿ ਇਸ ਹਲਕੇ ਨੇ ਸਭ ਸਭ ਤੋਂ ਵੱਧ ਸੰਤਾਪ ਹੰਢਾਇਆ, ਹੁਣ ਇਹਨਾਂ ਨੂੰ ਵਿਕਾਸ ਦੀ ਲੋੜ ਹੈ, ਇੱਥੇ ਪੰਥ ਦੀ ਰਾਜਨੀਤੀ ਨਾ ਕਰੋ।
ਉਨਾਸੀ ਸਾਲਾਂ ਤੋਂ ਕਿਹੜਾ ਇਹਨਾਂ ਨੇ ਵਿਕਾਸ ਕੀਤਾ ਪੰਜਾਬ 'ਚ? ਸਾਡੇ ਨੌਜਵਾਨ ਪੀੜ੍ਹੀ ਵਿਦੇਸ਼ਾਂ ਨੂੰ ਜਾ ਰਹੀ ਆ, ਸਾਡੀ ਬੋਲੀ ਲੋਪ ਹੋ ਰਹੀ ਆ, ਪੰਜਾਬ ਦੇ ਵਿੱਚ ਨਸ਼ੇ ਦੇ ਨਾਲ ਸੱਥਰ ਵਿਛ ਰਹੇ ਆ। ਜੇ ਬਜ਼ੁਰਗ ਬਾਪੂ ਨੌਜਵਾਨ ਪੁੱਤਾਂ ਦੀਆਂ ਲਾਸ਼ਾਂ ਮੋਢਿਆਂ ਤੇ ਚੱਕ ਰਹੇ ਆ, ਇਹ ਪੰਜਾਬ ਦਾ ਵਿਕਾਸ ਕੀਤਾ ਇਹਨਾਂ ਨੇ? ਵਿਕਾਸ ਇਹਨਾਂ ਨੇ ਕੀਤਾ, ਚਿੱਟਾ ਲਿਆਂਦਾ, ਮਾਝੇ ਦੇ ਵਿੱਚ ਚਿੱਟਾ ਵਾਧਾ ਮਾਲਵੇ ਨਾਲੋਂ, ਸੱਥਰ ਵਿਛ ਰਹੇ ਆ। ਧੀਆਂ ਭੈਣਾਂ ਸਾਡੀਆਂ ਜਿਹੜੀਆਂ ਵਿਆਹੀਆਂ, ਅੱਜ ਤਲਾਕ ਜੇ ਸੱਤ ਤਲਾਕ ਹੋ ਰਹੇ ਆ ਦਿਹਾੜੀ ਦੇ, ਪੰਜ ਤਲਾਕ ਨਸ਼ੇ ਦੇ ਕਾਰਨ ਹੋ ਰਹੇ ਆ। ਜੇ ਦਸ ਭੋਗ ਆ ਰੋਜ਼ਾਨਾ, ਉਹ ਨੌਜਵਾਨਾਂ ਦੇ ਆ, ਪੰਜ ਤੋਂ ਸੱਤ ਭੋਗ ਉਹ ਨਸ਼ੇ ਦੇ ਕਾਰਨ। ਇਹ ਵਿਕਾਸ ਕੀਤਾ ਇਹਨਾਂ ਨੇ ਪੰਜਾਬ 'ਚ? ਪੰਜਾਬ ਦੀ ਜਵਾਨੀ ਵਿਦੇਸ਼ਾਂ ਨੂੰ ਕਿਉਂ ਗਈ? ਜੇ ਇਹਨਾਂ ਨੇ ਵਿਕਾਸ ਕੀਤਾ ਦੱਸਣ ਸਾਨੂੰ। ਸੰਤਾ ਉੱਨੀ ਸੌ ਸੰਤਾਲੀ ਦਾ ਦੇਸ਼ ਆਜ਼ਾਦ ਹੋਇਆ, ਉਨਾਸੀ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ। ਕਾਂਗਰਸ ਨੇ ਕਿੰਨੇ ਵਾਰੀ ਸਰਕਾਰ ਬਣਾ ਲਈ, ਅਕਾਲੀ ਦਲ ਨੇ ਕਿੰਨੇ ਵਾਰੀ ਸਰਕਾਰ ਬਣਾ ਲਈ? ਇੱਥੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ। ਅਕਾਲੀ ਸਰਕਾਰ ਸੀ ਉੱਨੀ ਸੌ ਅਠੱਤਰ 'ਚ, ਗੁਰੂ ਗ੍ਰੰਥ ਸਾਹਿਬ ਦੇ ਆਦੀ ਬੇਅਦਬੀ ਕਰ ਸੀ ਨਰਕਧਾਰੀ, ਤੇਰਾਂ ਸਿੰਘ ਸ਼ਹੀਦ ਹੋਏ, ਅਕਾਲੀ ਦਲ ਦੀ ਸਰਕਾਰ ਸੀ। ਨਕੋਦਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਮੰਗਦੇ ਫੈਡਰੇਸ਼ਨ ਦੇ, ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਸਿੰਘ ਸ਼ਹੀਦ ਕੀਤੇ ਗਏ ਚਾਰ, ਇਨਸਾਫ ਮਿਲਿਆ ਨਹੀਂ। ਇਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬਹਿਬਲ ਗੋਲੀ ਕਾਂਡ ਹੋਇਆ, ਕੋਟਕਪੂਰੇ ਲਾਠੀ ਚਾਰਜ ਹੋਇਆ, ਦੋ ਸਿੰਘ ਸ਼ਹੀਦ ਹੋਏ ਅਕਾਲੀ ਦਲ ਦੀ ਸਰਕਾਰ। ਆਸ਼ੂਤੋਸ਼ ਦੀ ਸੰਗਤ ਹੋ ਰਹੀ ਸੀ ਲੁਧਿਆਣੇ ਤੇ ਉਹਨੂੰ ਰੋਕਣ ਗਏ, ਦਰਸ਼ਨ ਸਿੰਘ ਹੁਲਾਰਾ ਸ਼ਹੀਦ ਹੋਇਆ। ਬਲਵੰਤ ਸਿੰਘ ਰਾਜੋਆਣਾ ਉਹ ਦੀ ਫਾਂਸੀ ਰੋਕਣ ਲਈ ਸੰਧਵਾਂ ਚੌੜ ਜਸਪਾਲ ਸਿੰਘ ਕੱਲਾ ਕੱਲਾ ਮਾਪਿਆਂ ਦਾ ਪੁੱਤ ਸ਼ਹੀਦ ਹੋਇਆ ਅਕਾਲੀ ਦਲ ਦੀ ਸਰਕਾਰ। ਕੀ ਦੇਣ ਇਹਨਾਂ ਨੂੰ ਪੰਥ?
ਪਰ ਅਕਾਲੀ ਦਲ ਅਕਾਲੀ ਦਲ ਬਾਦਲ ਸਾਹਿਬ ਤਾਂ ਕਹਿੰਦੇ ਕਿ ਹੁਣ ਵੀ ਅਸੀਂ ਇੱਥੋਂ ਜਿਹੜਾ ਸਾਡਾ ਉਮੀਦਵਾਰ ਜਿੱਤੂਗਾ, ਇੱਕ Dharmi fouji ਦਾ ਪਰਿਵਾਰ ਖੜਾ ਹੋਇਆ, ਉਹਨਾਂ ਨੂੰ ਕਿਵੇਂ ਦੇਖਦੇ?
ਪਹਿਲੀ ਗੱਲ ਤਾਂ Dharmi fouji ਇੱਥੇ ਬਹੁਤ ਆਏ ਵਿਚਾਰੇ, ਉਹ ਲਿਸਟ ਦੇ ਵਿੱਚ ਨਾਂ ਹੀ ਨਹੀਂ ਉਸ ਸਿੰਘ ਦਾ, ਜੇ ਹੈ ਤਾਂ ਅਸੀਂ ਸਤਿਕਾਰ ਕਰਦੇ ਆ। ਪਰ ਅੱਜ ਇਹਨਾਂ ਨੂੰ ਯਾਦ ਆ ਗਿਆ Dharmi fouji, ਜਿਹੜੇ ਰਸ਼ਕਾ ਚਲਾ ਰਹੇ ਸੀ Dharmi fouji, ਉਹ ਨਹੀਂ ਯਾਦ ਆਏ। Dharmi ਫੌਜੀਆਂ ਦਾ ਪਰਿਵਾਰਾਂ ਦੀ ਅਜੇ ਤੱਕ ਸਾਰ ਨਹੀਂ ਲਈ ਗਈ। ਸ਼੍ਰੋਮਣੀ ਕਮੇਟੀ 'ਚ ਕਿੰਨੇ ਲਿਸਟ ਦੇਣ, ਕਿੰਨੀਆਂ ਸ਼੍ਰੋਮਣੀ ਕਮੇਟੀ ਦੀਆਂ ਟਿਕਟਾਂ ਤੇ Dharmi ਫੌਜੀਆਂ ਨੂੰ, ਕਿੰਨੇ ਮੈਨੇਜਰ ਆ ਸ਼੍ਰੋਮਣੀ ਕਮੇਟੀ 'ਚ Dharmi fouji ਪਰਿਵਾਰ, ਦੱਸਣਗੇ ਸਾਨੂੰ, ਦੇਣ ਲਿਸਟ। ਧਰਮੀ ਅੱਜ ਇਹ ਤਾਂ ਸਾਫ਼ ਹੋ ਗਏ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਬਾਅਦ ਪੰਥ ਇਹਨਾਂ ਨੂੰ ਮੂੰਹ ਨਹੀਂ ਲਾ ਰਿਹਾ। ਅੱਜ ਤਾਂ ਇੱਕ ਪੱਤਾ ਖੇਡ ਰਹੇ ਆ Dharmi fouji ਦੇ ਨਾਂ ਦਾ, ਪਰ ਚੱਲਣਾ ਨਹੀਂਗਾ, ਕਿਉਂਕਿ ਲੋਕ ਇਹਨਾਂ ਤੋਂ ਅੱਕ ਚੁੱਕੇ ਆ। ਕਿਉਂਕਿ ਇਹਨਾਂ ਨੇ ਜਿਹੜੀ ਪੰਥਕ ਪਾਰਟੀ ਨੂੰ ਪੰਜਾਬ ਪਾਰਟੀ ਬਣਾਤਾ ਉੱਨੀ ਸੌ ਸਤਾਨਵੇਂ ਦੇ ਵਿੱਚ। ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਜਿਨ੍ਹਾਂ ਨੇ ਸਾਡੇ ਨੌਜਵਾਨ ਮਾਝੇ 'ਚ ਸ਼ਹੀਦ ਕੀਤੇ, ਝੂਠੇ ਪੁਲਿਸ ਮੁਕਾਬਲੇ ਬਣਾਏ, ਉਹਨਾਂ ਨੂੰ ਸਜ਼ਾਵਾਂ ਦੇਵਾਂਗੇ। ਉੱਨੀ ਸੌ ਸਤਾਨਵੇਂ ਦਾ ਚੋਣ ਮੈਨੀਫੈਸਟੋ ਪੜ੍ਹ ਲਓ। ਭਾਈ ਗੁਰਦੇਵ ਸਿੰਘ ਕੌਂਕੇ ਦੇ ਕਾਤਲਾਂ ਨੂੰ ਫੜ ਕੇ ਜੇਲ੍ਹ 'ਚ ਡੱਕਾਂਗੇ, ਡੱਕੇ। ਸਰਕਾਰ ਬਣੀ, ਸਮੇਤ ਸਿੰਘ ਨੂੰ ਡੀਜੀਪੀ ਲਾਇਆ, ਜਿਹਨੇ ਸਭ ਤੋਂ ਵੱਧ ਪੁਲਿਸ ਮੁਕਾਬਲੇ ਬਣਾਏ। ਆਲਮ ਸੈਣਾ ਸੀ, ਹਜ਼ਾਰ ਆਲਮ ਉਹਦੀ ਘਰਾਂ ਵਾਲੀ ਨੂੰ ਮਲੇਰਕੋਟਲੇ ਤੋਂ ਟਿਕਟ ਦਿੱਤੀ। ਦਰਬਾਰਾ ਸਿੰਘ ਗੁਰੂ ਡੀਸੀ ਸੀ, ਨਕੋਦਰ ਕਾਂਡ ਹੋਇਆ, ਉਹ ਉਹਨੂੰ ਟਿਕਟ ਦਿੱਤੀ ਭਦੌੜ ਤੋਂ। ਤੇ ਇਹ ਇਹ ਇਹਨਾਂ ਨੂੰ ਮੈਂ ਸਵਾਲ ਕਰਨਾ ਚਾਹਣਾ, ਪੁੱਛਣਾ ਚਾਹਣਾ ਕਿ ਤੁਸੀਂ ਸਰਬਜੀਤ ਸਿੰਘ ਖਾਲਸਾ ਦੋ ਹਜ਼ਾਰ ਚਾਰ ਚ ਇਲੈਕਸ਼ਨ ਲੜਦਾ ਬਠਿੰਡੇ ਤੋਂ, ਤੁਸੀਂ ਪਰਮਜੀਤ ਗੁਲਸ਼ਨ ਬਰਾਬਰ ਨਹੀਂ ਠੱਲੀ, ਸਰਬਜੀਤ ਖਾਲਸਾ ਨੂੰ ਹਰਾਇਆ ਨਹੀਂ। ਭਦੌੜ ਤੋਂ ਤੁਸੀਂ ਬਲਵੀਰ ਸਿੰਘ ਘੁੰਸ ਨੂੰ ਬਰਾਬਰ ਸਰਬਜੀਤ ਸਿੰਘ ਖਾਲਸਾ ਦੇ ਠੱਲਿਆ ਨਹੀਂ। ਦੋ ਹਜ਼ਾਰ ਉੱਨੀ ਚ ਬੀਬੀ ਖਾਲੜਾ ਮਨੁੱਖੀ ਅਧਿਕਾਰਾਂ ਦਾ ਰਾਖਾ ਭਾਈ ਜਸਵੰਤ ਸਿੰਘ ਖਾਲੜਾ ਕਾਨੂੰਨੀ ਸਲਾਹਕਾਰ ਦਾ ਮੈਂਬਰ ਸੀਗਾ ਕਮੇ ਇਹਨਾਂ ਦਾ ਕਮੇਟੀ ਦਾ, ਪਰ ਉਹਦੇ ਉਹਨੂੰ ਸੁਣ ਲਓ, ਉਹਦੇ ਖਿਲਾਫ ਬੀਬੀ ਖਾਲ ਜੰਗੀਰ ਕੌਰ ਨਹੀਂ ਠੱਲੀ ਇਹਨਾਂ ਨੇ। ਅੱਜ ਇਹਨਾਂ ਨੂੰ ਪੰਥ ਦਾ ਮੋਹ ਜਾਗ ਪਿਆ। ਹਮੇਸ਼ਾ ਇਹਨਾਂ ਨੇ ਪੰਥ ਨਾਲ ਧੱਕੇਸ਼ਾਹੀ ਕੀਤੀ। ਸਾਡੇ ਬੰਦੀ ਸਿੰਘਾਂ ਨੂੰ ਇਹਨਾਂ ਦਾ ਕਾਤਲ ਦੱਸਦਾ ਰਿਹਾ ਜਗਤਾਰ ਸਿੰਘ ਹਵਾਰਾ, ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਆ, ਉਹਨੂੰ ਸੁਖਬੀਰ ਸਿੰਘ ਬਾਦਲ ਕਹਿੰਦੇ ਕਾਤਲ ਆ ਇਹ।
ਉਹ ਕਹਿੰਦੇ ਵੀ ਸਾਡੀ ਸਰਕਾਰ ਬਣਾਓ ਜਿਹੜੀ ਪਹਿਲੀ ਘੁੱਗੀ ਨਾਲ ਸਾਰੇ ਬੰਦੀ ਸਿੰਘ ਆ ਛੱਡੇ ਜਾਣਗੇ।
ਹੁਣ ਨਹੀਂ ਲੋਕ ਤੁਹਾਡੇ ਤੋਂ ਆਸ ਕਰਦੇ, ਤੁਸੀਂ ਬਹੁਤ ਝੂਠੇ ਲਾਰੇ ਲਾਏ, ਸਤਾਨਵੇਂ ਵੀ ਲਾਏ ਆ, ਪੰਦਰਾਂ ਸਾਲ ਰਾਜ ਕੀਤਾ, ਕੀ ਤੁਸੀਂ ਇਨਸਾਫ ਦਿੱਤਾ? ਉਦੋਂ ਬੰਦੀ ਸਿੰਘ ਤੁਹਾਨੂੰ ਯਾਦ ਨਹੀਂ ਆਏ? ਉਦੋਂ ਬੰਦੀ ਸਿੰਘਾਂ ਬਾਰੇ ਤੁਸੀਂ ਇੱਕ ਗੱਲ ਕੀਤੀ, ਅੱਜ ਤੁਹਾਨੂੰ ਬੰਦੀ ਸਿੰਘ ਆਏ, Dharmi fouji ਯਾਦ ਆ ਰਹੇ ਆ। ਲੋਕ Mandeep Singh ਖਾਲਸਾ ਨੂੰ ਗਿਆਰਾਂ ਤਰੀਕ ਨੂੰ ਇੱਕ ਇੱਕ ਚੋਣ ਨਿਸ਼ਾਨ ਬਾਲਟੀ ਤੇ ਪਾਉਣਗੇ,
ਜੇਕਰ ਸਾਰੀਆਂ ਪਾਰਟੀਆਂ ਦਾ ਦੇਖੀਏ ਤਾਂ ਜ਼ੋਰ ਹੈ ਜਿਹੜਾ Mandeep Singh ਨੂੰ ਭੰਡਣ ਤੇ ਲੱਗਿਆ ਹੋਇਆ, ਇਸ ਪਾਰਟੀ ਨੂੰ ਭੰਡਣ ਤੇ ਲੱਗਿਆ ਹੋਇਆ, ਇੰਨਾ ਡਰ ਕਿਉਂ ਇਹਨਾਂ ਦੇ ਵਿੱਚ?
ਕਿਉਂਕਿ ਇੱਥੋਂ ਖਾਲਸਾ ਰਾਜ ਦੀ ਸੱਚੀ ਸੁੱਚੀ ਸਰਕਾਰ ਦੀ ਨੀਂਹ ਬੱਝਣੀ ਆ। ਦਿੱਲੀ ਤੋਂ ਚੱਲਣ ਵਾਲਾ ਜਿਹੜਾ ਕੰਟਰੋਲ ਉਹ ਖਤਮ ਹੋ ਜਾਣਾ, ਜਿਹੜਾ ਉਹਨਾਂ ਦਾ ਕੰਟਰੋਲ ਰਿਮੋਟ ਆ, ਉਹ ਰਿਮੋਟ ਡੈੱਡ ਹੋ ਜਾਣਾ। ਉਹਨਾਂ ਨੂੰ ਫਿਕਰ ਅੱਜ ਵੀ ਸਾਡੇ ਰਿਮੋਟ ਤੋਂ ਚੱਲਣਾ ਨਹੀਂ, ਅਸੀਂ ਤਾਂ ਰਿਮੋਟ ਤੇ ਨਚਾਉਣੇ ਆ। ਬਾਦਲ ਨੱਚਦਾ ਰਿਹਾ ਆਰ ਐਸ ਦੇ ਇਸ਼ਾਰਿਆਂ ਤੇ। ਸਾਡੇ ਧਰਮ ਦੇ ਵਿੱਚ ਕਿਤਾਬਾਂ ਹੀ ਇਹੋ ਜਿਹੀਆਂ ਸ਼੍ਰੋਮਣੀ ਕਮੇਟੀ ਨੇ ਛਾਪਤੀਆਂ। ਸਾਡੇ ਗੁਰੂ ਸਾਹਿਬਾਨਾਂ ਨੂੰ ਜਿਹੜਾ ਉਹਦੇ 'ਚ ਲਿਖਿਆ ਗਿਆ, ਗੁਰੂ, ਮੈਂ ਬੋਲ ਨਹੀਂ ਸਕਦਾ, ਜਿਹੜੇ ਸ਼ਬਦ ਗੁਰੂ ਤੇਗ ਬਹਾਦਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਖਿਲਾਫ ਲਿਖੇ, ਸ਼੍ਰੋਮਣੀ ਕਮੇਟੀ ਇਹਨਾਂ ਕੋਲੇ ਆ, ਉੱਥੇ ਕੀ ਸੁਧਾਰ ਕਰ ਲਿਆ ਦੱਸਣ? ਸ਼੍ਰੋਮਣੀ ਕਮੇਟੀ ਇਹਨਾਂ ਕੋਲੇ ਕਿਹੜੇ ਸਾਡੇ ਸਿੱਖ ਪਰਿਵਾਰਾਂ ਦੇ ਬੱਚੇ ਫ੍ਰੀ ਪੜ੍ਹਦੇ ਆ, ਗੁਰਸਿੱਖ ਕਿਹੜੇ Dharmi faujiਆਂ ਦੇ ਬੱਚੇ ਉੱਥੇ ਫ੍ਰੀ ਪੜ੍ਹਦੇ ਆ, ਕਿਹੜੇ ਸ਼ਹੀਦਾਂ ਦੇ ਬੱਚੇ ਉੱਥੇ ਫ੍ਰੀ ਪੜ੍ਹਦੇ ਆ ਜਿਨ੍ਹਾਂ ਨੇ ਏਡਾ ਵੱਡਾ ਸੰਘਰਸ਼ ਲੜਿਆ, ਧਰਮ ਯੁੱਧ ਮੋਰਚੇ 'ਚ ਗ੍ਰਿਫਤਾਰੀਆਂ ਦਿੱਤੀਆਂ, ਕਿਹੜੇ ਜਿਨ੍ਹਾਂ ਨੇ ਜਿਨ੍ਹਾਂ ਨੇ ਬੱਚਿਆਂ ਨੇ ਉਹਨਾਂ ਦੇ ਬੱਚਿਆਂ ਦੀ ਸਾਰ ਲਈ ਹੈ, ਜਿਨ੍ਹਾਂ ਨੇ ਐਸੇ ਸ਼ਹੀਦੀਆਂ ਪਾ ਕੇ ਜਦ ਗ੍ਰਿਫਤਾਰੀਆਂ ਦਿੱਤੀਆਂ। ਧਰਮ ਯੁੱਧ ਮੋਰਚਾ ਕਿਹਨਾਂ ਲਾਇਆ? ਅਕਾਲੀ ਦਲ ਨੇ, ਸੰਤਾਂ ਨੇ ਸਹਿਯੋਗ ਦਿੱਤਾ ਸੀ। ਇਹ ਸਭ ਡਰਾਮੇ ਕਰ ਰਹੇ ਆ, ਡਰਾਮੇ ਇਹਨਾਂ ਦੇ ਡਰਾਮਿਆਂ 'ਚ ਕਿਸੇ ਨੇ ਨਹੀਂ ਆਉਣਾ ਗਾ। ਲੋਕ
ਰਾਜੇ ਵੜਿੰਗ ਦਾ ਰੋਜ਼ ਇੱਕ ਨਵਾਂ ਬਿਆਨ ਆਉਂਦਾ, ਰਾਜੇ ਵੜਿੰਗ ਨੂੰ ਕਿਵੇਂ ਦੇਖਦੇ ਹੋ?
ਰਾਜਾ ਵੜਿੰਗ ਦਾ ਦੇਖੋ ਆ, ਪਿੱਛੇ ਜੇ ਐਮਪੀ ਸਾਹਿਬ ਦੇ ਖਿਲਾਫ ਬੋਲਿਆ, ਫਤਿਹ ਨਹੀਂ ਬੁਲਾਈ, ਉਹਦੇ ਪਿਤਾ ਨੇ ਫਤਿਹ ਬੁਲਾਈ, ਗੂੰਜਦੀ ਆ ਤੇ ਸਦੀਆਂ ਤੱਕ ਗੂੰਜਦੀ ਰਹੂਗੀ ਜਿੰਨੇ ਤੱਕ ਦੁਨੀਆ ਜਿਉਂਦੀ ਆ। ਤੇ ਤੂੰ ਤੇਰੀ ਇਹਨੂੰ ਮੈਂ ਪੁੱਛਣਾ ਚਾਹੁੰਦਾ ਵੀ ਇਹਦੀ ਕੀ ਦੇਣਾ? ਦੋ ਐਮਐਲਏ ਬਣ ਗਿਆ, ਘਰਾਂ ਵਾਲੀ ਠਲਤੀ, ਅੱਜ ਐਮਪੀ ਬਣ ਗਿਆ, ਕੀ ਪੰਥ ਨੂੰ ਕੌਮ ਨੂੰ ਦੇਣਾ? ਸਿਰਫ ਚਪਲੂਸ ਆ ਉਹਨਾਂ ਦੇ, ਸਿਰਫ ਜਿਹੜਾ ਗਾਂਧੀ ਪਰਿਵਾਰਾਂ ਦਾ ਝਾੜੂ ਬਰਦਾਰ ਆ ਇਹ, ਇਹਨੂੰ ਟਿਕਟ ਦੇ ਦਿੰਦੇ ਆ। ਤੇ ਇੱਥੇ ਅੱਜ ਐਸੀ ਭਾਈਚਾਰੇ ਦੇ ਖਿਲਾਫ ਬੋਲਦਾ ਫਿਰਦਾ ਬੂਟਾ ਸਿੰਘ, ਜਿਹੜਾ ਗ੍ਰਹਿ ਮੰਤਰੀ ਇਹਨਾਂ ਦਾ ਹੋਇਆ, ਉਹਦੇ ਖਿਲਾਫ ਕਾਲਾ, ਇਹੋ ਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ ਕਿਸੇ ਦੇ ਖਿਲਾਫ।
ਬਿਲਕੁਲ, ਇਹ ਇਹ ਹਰ ਇੱਕ ਦੇ ਖਿਲਾਫ ਜਿਹੜਾ ਬਿਆਨਬਾਜ਼ੀ ਕਰਨੀ, ਇਹ ਇੰਨਾ ਖੁੱਲ੍ਹਾ ਕਿਉਂ ਛੱਡਿਆ ਹੋਇਆ ਰਾਜੇ?
ਉਹ ਬਿਲਕੁਲ ਪਤਾ ਕੀ ਹਰਫ ਲਿਆ ਫਿਰਦਾ ਉਹ ਬੋਲ, ਜਿਹੜਾ ਬੰਦਾ ਬਾਹਲਾ ਬੋਲੇ ਨਾ, ਇਹਨੂੰ ਇਹ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਬਣ ਜਾ, ਮੈਂ ਦਿੱਲੀ ਨੂੰ ਖੁਸ਼ ਕਰ ਲਾਂ, ਮੈਂ ਦਿੱਲੀ ਦੇ ਕਿ ਅੱਜ ਇੱਥੇ ਪੰਥ ਦੇ ਖਿਲਾਫ ਬੋਲਣਾ, ਸਾਰੇ ਭਾਈਚਾਰਿਆਂ ਦੇ ਖਿਲਾਫ, ਇਹ ਹਰਫ ਲਿਆ ਫਿਰਦਾ। ਇਹਨੂੰ ਦਿਸਦਾ ਨਹੀਂ ਕੁਛ। ਜਿਵੇਂ ਬੰਦਾ ਜਦੋਂ ਕੋਈ ਪਸ਼ੂ ਦੇ ਮਗਰ ਲੱਗ ਜੇ ਨਾ, ਡਾਂਗ ਲੈ ਕੋਈ, ਉਹਨੂੰ ਦਿਸਦਾ ਨਹੀਂ ਅੱਗੇ ਕੀ ਆ, ਮੈਂ ਗੱਡੀ 'ਚ ਵੱਜੂਗਾ, ਟਰੱਕ 'ਚ ਵੱਜੂਗਾ, ਉਹ ਰਸਤਾ ਭਾਲਦਾ ਲੱਭਦਾ ਫਿਰਦਾ, ਇਹ ਲੱਭਦਾ ਫਿਰਦਾ।
ਹੂੰ ਪੰਜਾਬ ਯੂਨੀਵਰਸਿਟੀ ਤੇ ਵੀ ਸੰਕਟ ਮੰਡਰਾਇਆ ਹੋਇਆ, ਸੈਨੇਟ ਹੈ ਜਿਹੜੀ ਭੰਗ ਕਰ ਦਿੱਤੀ ਗਈ ਹੈ, ਉਸ ਚੀਜ਼ ਨੂੰ ਕਿਵੇਂ ਦੇਖਦੇ?
ਸੈਂਟਰ ਨੂੰ ਤਾਂ ਕਹਿ ਰਹੇ ਆ ਹੁਣ ਅਸੀਂ ਵਾਪਸ ਲੈ ਲਿਆ, ਪਰ ਲਿਆ ਨਹੀਂ ਗਾ। ਸਾਡੇ ਉੱਥੇ ਜਿਹੜੇ ਨੌਜਵਾਨ ਬੈਠੇ ਆ, ਅਸੀਂ ਉਹਨਾਂ ਦੇ ਨਾਲ। ਉਹ ਇਹ ਭਗਵਾਂਕਰਨ ਕਰਨਾ ਚਾਹੁੰਦੇ ਸਾਡੀ ਪੜ੍ਹਾਈ ਦਾ, ਵਿੱਦਿਆ ਦਾ, ਸਾਡੇ ਜਿਹੜੇ ਹਰੇਕ ਸੋਰਸ ਆ ਜਿਹੜਾ ਪੰਜਾਬ ਦਾ, ਉਹ 'ਚ ਕਬਜ਼ਾ ਕਰਨਾ ਚਾਹੁੰਦੇ ਆ। ਭਗਵਾਂਕਰਨ ਉੱਥੇ ਵੀ ਅਸੀਂ ਆਪਦੇ ਮੁਤਾਬਕ ਪੜ੍ਹਾਈ ਕਰਾਈਏ, ਜਿਹੜੀ ਆ ਜਿਹੜਾ ਲਿਟਰੇਚਰ ਆ ਸਾਡਾ, ਚਾਹੇ ਧਾਰਮਿਕ ਆ, ਉਹਦੇ ਵਿੱਚ ਵੀ ਇਤਿਹਾਸ ਵਿੱਚ ਪੜ੍ਹਾਇਆ ਜਾਂਦਾ, ਸਾਡਾ ਹਿਸਟਰੀ ਪੜ੍ਹਾਈ ਜਾਂਦੀ ਆ, ਉਹਦੇ ਵਿੱਚ ਮਿਲਾਵਟ ਕਰਨਾ ਚਾਹੁੰਦੇ ਆ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਆਰ ਐਸ ਐਸ ਦੀ, ਜਿਹੜੀ ਕਦੇ ਵੀ ਆਇਆ ਪੰਜਾਬ ਦੇ ਲੋਕ ਇਹਨੂੰ ਪੂਰੀ ਨਹੀਂ ਹੋਣ ਦੇਣਗੇ। ਜਿਵੇਂ ਕਾਲੇ ਕਾਨੂੰਨ ਬਣਾਏ ਸੀ ਵਾਪਸ ਲਏ, ਅੱਜ ਵੀ ਵਾਪਸ ਲੈ ਰਹੇ ਆ। ਲੋਕ ਜਾਗ ਚੁੱਕੇ ਆ, ਇਹ ਨੌਜਵਾਨੀ ਜਾਗ ਚੁੱਕੀ ਹੈ। ਜਿੰਨਾ ਦੱਬਣਗੇ ਓਨਾ ਉੱਠਣਗੇ ਲੋਕ ਪੰਜਾਬ ਦੇ। ਮੈਂ ਸਰਕਾਰ ਨੂੰ ਦੱਸਣਾ ਚਾਹੁੰਦਾ, ਤੁਸੀਂ ਪੰਜਾਬ ਨਾਲ ਪੰਗਾ ਨਾ ਲਓ। ਇਹ ਤੋਂ ਸਿਕੰਦਰ ਵਰਗੇ ਮੁੜ ਗਏ, ਪੌਰਸ ਵਰਗੇ ਮੁੜ ਗਏ, ਅਕਬਰ ਵਰਗੇ, ਔਰੰਗਜ਼ੇਬ ਵਰਗਿਆਂ ਦੇ ਮੂੰਹ ਮੋੜੇ ਇਹਨਾਂ ਲੋਕਾਂ ਨੇ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ।
ਧੰਨਵਾਦ ਜੀ।